ਚੀਜ਼ ਹੁੰਦੀ ਹੈ। ਮੇਰਾ ਫਲਸਫਾ ਇੱਕ ਜ਼ਿੰਦਗੀ ਦਾ, ਮੇਰੀ ਉਮਰ ਬਹੁਤ ਹੋ ਗਈ ਤੁਹਾਡੇ ਨਾਲੋਂ ਜ਼ਿਆਦਾ, ਜੋ ਮਿਲਦਾ ਲੈ ਲਓ, ਕੱਲ੍ਹ ਨੂੰ ਪਤਾ ਨਹੀਂ ਉਹ ਮਿਲੇ ਕਿ ਨਾ ਮਿਲੇ,
ਹਾਂਜੀ ਹਾਂਜੀ। ਲੈ ਲਓ, ਹਾਂਜੀ। ਨਾ।
ਹਾਂਜੀ।
ਜੋ ਮਿਲਦਾ ਲੈ ਲਓ।
ਬਿਲਕੁਲ।
ਠੀਕ ਹੈ। ਮੈਂ ਕਦੇ ਜੇ ਮੈਨੂੰ ਕੋਈ ਰੋੜਾ ਵੀ ਦੇ ਦਾ ਇੱਟ ਦਾ, ਮੈਂ ਕਹਿੰਦਾ ਲਿਆ ਧੰਨ ਭਾਗ ਆ, ਤੂੰ ਦੇ ਦੇ, ਕਿਸੇ ਦੇ ਤਾਂ ਵੀ ਕਿਸੇ ਦੇ ਤਾਂ ਕੰਮ ਆਊਗਾ।
ਹਾਂਜੀ, ਮੱਥੇ ਨਾਲ ਲਾਓ ਮੱਥੇ।
ਇਹ ਮੈਂ ਬਹੁਤਿਆਂ ਨੂੰ ਇਹ ਸਿਖਾਉਣਾ।
ਹਾਂਜੀ। ਬਿਲਕੁਲ।
ਸਾਡੇ ਸਾਡੇ ਸੰਤ ਹੁੰਦੇ ਸੀਗੇ, ਬਹੁਤ ਪਹਿਲਾਂ ਦੀ ਗੱਲ ਆ, ਪਚੱਤਰ ਚੁਰਾਈ ਦਾ, ਉਹਨਾਂ ਦੇ ਬਚਨਾਂ ਨਾਲ ਮੇਰਾ ਜਨਮ ਹੋਇਆ। ਮੇਰੀ ਮਾਤਾ ਕਹਿੰਦੀ ਉਹ ਥਾਲੀ 'ਚ ਐ ਸਾਰਿਆਂ ਦੇ ਪੀਪੇ 'ਚੋਂ ਸ਼ੱਕਰ ਪਾ ਪਾ ਇਹ ਮਗਰ ਘਿਓ ਵਾਲਾ ਤੁਰਿਆ ਆਉਂਦਾ ਸੀ। ਕਹਿੰਦੀ ਮੈਂ ਕਿਹਾ ਮਹਾਰਾਜ ਨਾ ਇੰਨੀ ਕੁ ਦੇ ਦਿਓ, ਇੰਨੀ ਕੁ ਦੇ ਦਿਓ। ਉਹ ਕਹਿੰਦੇ ਭਾਈ ਲੈ ਲਾ ਹੁਣ, ਮੈਂ ਬੁੱਕ ਭਰਿਆ, ਲੈ ਲਾ ਹੁਣ ਤੂੰ। ਉਹ ਮੰਨੀ ਨਹੀਂ ਮਾਤਾ।
ਹਾਂਜੀ।
ਬਾਅਦ ਚ ਕਹਿੰਦੇ ਜਾ ਸੌਰੀਏ, ਕਹਿੰਦੇ ਮੈਂ ਤਾਂ ਤੈਨੂੰ ਸਾਰੀ ਦੁਨੀਆ ਦੀ ਮਾਇਆ ਦੇ ਰਿਹਾ ਸੀ, ਹੁਣ ਤੂੰ ਸਾਰੀ ਉਮਰ ਗਰੀਬੀ ਕੱਟੇਂਗੀ,
ਦੇ ਰਿਹਾ।
ਵਾਹ।
ਕਹਿੰਦੀ ਅਖੀਰ ਤੇ ਜਾ ਕੇ ਤੇਰੇ ਕੋਲ ਚਾਰ ਪੈਸੇ ਆਉਣਗੇ। ਮੇਰੀ ਮਾਂ ਨੇ ਸਾਰੀ ਉਮਰ ਗਰੀਬੀ ਕੱਟੀ।
ਗਰੀਬੀ ਕੱਟੀ ਆ।
ਕਿਉਂ? ਜੋ ਮਿਲਦਾ ਸੀ ਉਦੋਂ ਲਿਆ।
ਲਿਆ।
ਇੱਕ ਬੰਦਾ ਉਹਨਾਂ ਤੋਂ ਅੱਗੇ ਜਿਹੜੇ ਸੰਤ ਬੈਠੇ ਆ ਉਹਨਾਂ ਕੋਲ ਮੇਰੇ ਨਾਲ ਤਿੰਨ ਦਿਨ ਜਾਂਦਾ ਰਿਹਾ, ਮੈਂ ਕਥਾ ਕਰਕੇ ਆ ਜਾਂਦਾ ਸੀ। ਲਾਸਟ ਸੰਤਾਂ ਨੇ ਮੈਨੂੰ ਇੱਕ ਲਿਫਾਫਾ ਦੇਤਾ, ਪਾਠੀਆਂ ਨੂੰ ਤੇ ਮੈਨੂੰ ਵੀ ਦੇਤਾ ਪ੍ਰਸ਼ਾਦ ਦਾ, ਲੌਂਗ ਇਲਾਇਚੀ ਮਿਸ਼ਰੀ ਬਦਾਮ ਉਹਨੂੰ ਵੀ ਦੇਤਾ। ਉਹ ਬਖਸ਼ਿਸ਼ ਹੁੰਦੀ ਆ। ਘਰੇ ਆ ਕੇ ਡਾਈਨਿੰਗ ਤੇ ਰੱਖਤਾ ਪਟਿਆਲੇ, ਗੁਆਂਢਣ ਆਈ, ਕਹਿੰਦੀ ਮੇਰੇ ਲਈ ਕੀ ਲਿਆਏ ਉੱਥੋਂ? ਕਹਿੰਦਾ ਆਹ ਲਿਫਾਫਾ ਤੂੰ ਲੈ ਜਾ।
ਚਲੋ।
ਉਹ ਲਿਫਾਫਾ ਲੈ ਗਈ, ਦੂਜੇ ਦਿਨ ਸਾਰਾ ਘਰ ਵਿਕ ਗਿਆ, ਕੰਗਾਲ ਹੋ ਗਿਆ।
ਵਾਹ।
ਦੇ।
ਆਪਦਾ ਪ੍ਰਸ਼ਾਦ ਕਦੇ ਕਿਸੇ ਨੂੰ ਦਓ, ਇੱਕ ਕਦੇ ਨੂੰ ਇਹ ਨਾ ਕਿਸੇ ਨੂੰ ਕਹੋ ਵੀ ਆਹ ਮੇਰੀ ਸੁੱਖਣਾ ਤੂੰ ਲਾ ਦੇ ਹਜ਼ੂਰ ਸਾਹਿਬ, ਉਹ ਨਾ ਕਰੋ, ਆਪ ਜਾ ਕੇ ਲਾ ਕੇ ਆਓ।
ਕਿਸੇ ਨੂੰ ਦੋ। ਤੂੰ ਲਾ ਕੇ ਆ। ਸੋਹਣ ਕਰੋ।
ਜੇ ਕੋਈ ਪ੍ਰਸ਼ਾਦ ਮਿਲਦਾ, ਔਖੇ ਖਾਓ ਸੌਖੇ ਖਾਓ, ਆਪ ਹੀ ਖਾਓ, ਉਹ ਬਖਸ਼ਿਸ਼ ਹੁੰਦੀ ਆ।
ਹਾਂ।
ਅਸੀਂ ਸਮਝਦੇ ਹਾਂ ਵੀ ਕੜਾਹ ਹੀ ਹੈ, ਤੂੰ ਖਾ ਲੈ ਲੈ, ਠੀਕ ਹੈ ਕਿ ਨਹੀਂ?
ਹਾਂ।
ਇਹ ਵੱਖਰੀ ਗੱਲ ਆ ਵੀ ਕਿਸੇ ਨੂੰ ਸ਼ੂਗਰ ਆ ਜਾਂ ਕੋਈ ਹਾਰਟ ਦੀ ਬਿਮਾਰੀ ਆ, ਉਹ ਅੱਡ ਗੱਲ ਆ।
ਹਾਂਜੀ।
ਇਹ ਗੱਲਾਂ ਜਿਹੜੀਆਂ ਇਹ ਕਥਾ 'ਚ ਮਿਲਣਗੀਆਂ ਤੁਹਾਨੂੰ।
ਬਿਲਕੁਲ।
ਇਹ ਉਹ ਪੈਨ ਡਰਾਈਵ ਵਗੈਰਾ ਵੀ ਪਿੰਡ ਵਾਲਿਆਂ ਨੂੰ ਦੇ ਦਿਓ, ਉਰੇ ਪਤਾ ਤਾਂ ਲੱਗੇ ਬਾਬਾ ਠਾਕੁਰ ਸਿੰਘ ਕੌਣ ਹੈ।
ਹਾਂਜੀ, ਲੈ ਲਾ ਹਨਾ।
ਸਹੀ ਗੱਲ ਹੈ।
ਐਵੇਂ U S A, America, Canada, England ਤਾਂ ਲੋਕ ਜਾਣ ਉਰੇ ਜਾਣਦੇ।
Pen drive.
ਸਹੀ ਗੱਲ ਹੈ।
ਪੈਨ ਡਰਾਈਵ ਲੈ ਲਓ।
ਪੈਨ ਡਰਾਈਵ ਲੈ ਲਓ ਇਹਨਾਂ ਤੋਂ, ਇੱਕ ਕਥਾ ਸੁਣੋ ਸਾਰੇ ਜਿਹੜੇ ਮਨੋਰਥ ਨੂੰ ਆਏ ਜ਼ਿੰਦਗੀ 'ਚ।
ਹਾਂਜੀ। ਹਾਂਜੀ।
ਚੰਗਾ ਜੀ, ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।